ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਤਕਰੀਬਨ ਤੁਹਾਡੇ ਨਾਲ ਆਪਾਂ ਜੋ ਵੀ ਕੋਈ ਕਣਕ ਝੋਨੇ ਦੇ ਉੱਪਰ ਜਾਂ ਮੱਕੀ ਦੇ ਉੱਪਰ ਜਾਂ ਆਲੂਆਂ ਦੇ ਉੱਪਰ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਆਂਗੇ। ਜਿਹੜਾ ਕੁਛ ਆਪਣੇ ਕੋਲ ਤਿਲਫੁਲ ਨੌਲੇਜ ਹੈਗੀ ਤੁਹਾਨੂੰ ਦਿੰਦੇ ਰਹਿੰਦੇ ਆਂਗੇ। ਜਿਹੜਾ ਕੋਈ ਆਪਾਂ ਤਜਰਬਾ ਕਰਦੇ ਤੁਹਾਡੇ ਨਾਲ ਸਾਰਾ ਸਾਂਝਾ ਕਰਦੇ ਰਹਿੰਦੇ ਹਾਂ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਜਿਹੜੀ ਕਰਨੀ ਹੈਗੀ, ਆਪਾਂ ਕਿਸਾਨ ਵੀਰੋ ਆਲੂ ਵਾਲੀ ਮੱਕੀ ਦੇ ਉੱਪਰ ਕਰਨੀ ਹੈਗੀ। ਮੱਕੀ ਦੇ ਉੱਪਰ ਗੱਲਬਾਤ ਕਿਸਾਨ ਵੀਰੋ ਆਪਾਂ ਪਹਿਲੀ ਸਪਰੇਅ ਦੇ ਬਾਬਤ ਕਰਨੀ ਹੈ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਨੇ ਜਿਹੜੇ ਨਵੇਂ ਲਾਈਨ ਦੇ ਵਿੱਚ ਆਏ ਨੇ, ਜਿਨ੍ਹਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਹੁੰਦਾ ਵੀ ਕਿਹੜੀ ਸਪਰੇਅ ਆਪਾਂ ਕਰੀਏ, ਕਿਹੜੀ ਨਾ ਕਰੀਏ। ਤਾਂ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਦਿਆਂਗੇ, ਕਿਉਂਕਿ ਜ਼ਿਆਦਾ ਸਪਰੇਹਾਂ ਨਾਲੋਂ ਕਿਸਾਨ ਵੀਰੋ ਇੱਕ ਅੱਧੀ ਸਪਰੇਅ ਕਰਕੇ ਜੇ ਆਪਣਾ ਇੱਕ ਅੱਧੀ ਸਪਰੇਅ ਘੱਟ ਕਰਕੇ ਆਪਣਾ ਸਰਦਾ ਤਾਂ ਆਪਾਂ ਨੂੰ ਉਹਦੇ 'ਚ ਫਾਇਦਾ ਹੁੰਦਾ। ਤਾਂ ਕਿਸਾਨ ਵੀਰੋ, ਆਜੋ ਆਪਾਂ ਗੱਲਾਂ ਬਾਤਾਂ ਕਰ ਦਿਆਂਗੇ, ਵੀਡੀਓ ਨਾਲ ਬਣੇ ਜ਼ਰੂਰ ਰਹੋ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਤਾਂ ਕਿਸਾਨ ਵੀਰੋ, ਗੱਲਬਾਤ ਆਪਾਂ ਇਹ ਕਰਦੇ ਹਾਂ, ਜਿਹੜੀ ਕਿਸਾਨ ਵੀਰੋ ਆਪਣੀ ਮੱਕੀ ਤੇ ਪਹਿਲੀ ਸਪਰੇਅ ਆਪਾਂ 18-20 ਦਿਨ ਤੇ ਜਾ ਕੇ ਸਪਰੇਅ ਕਰਨੀ ਹੁੰਦੀ ਆ ਆਲੂ ਵਾਲੀ ਮੱਕੀ ਦੇ ਉੱਪਰ, ਕਿਉਂਕਿ ਉਸ ਟਾਈਮ ਮੱਕੀ ਨੂੰ ਆਪਣੀ ਨੂੰ ਇੱਕ ਤਾਂ ਸੁੰਡੀ ਦਾ ਖਤਰਾ ਆ ਜਾਂਦਾ, ਇੱਕ ਇਹਦੀ ਆਪਾਂ ਨੂੰ ਗਰੋਥ ਦੀ ਜ਼ਰੂਰਤ ਹੁੰਦੀ ਆ। ਦੋਨੇ ਚੀਜ਼ਾਂ ਕਿਸਾਨ ਵੀਰੋ ਆਪਣੇ ਲਈ ਬਹੁਤ ਜ਼ਰੂਰੀ ਨੇ। ਤੇ ਕਿਸਾਨ ਵੀਰੋ, ਜਿਹੜੀ ਆਪਾਂ ਸੁੰਡੀ ਦੀ ਸਪਰੇਅ ਕਰਨੀ ਹੁੰਦੀ ਹੈਗੀ, ਸੁੰਡੀ ਦੀ ਸਪਰੇਅ ਕਿਸਾਨ ਵੀਰੋ ਆਪਾਂ ਚਾਹੇ ਸੈਪਰਮੈਥਰੀਨ ਵਗੈਰਾ ਤੁਸੀਂ ਕਰ ਸਕਦੇ ਹੋਗੇ ਤੇ ਕੋਈ ਵੀ ਸਪਰੇਅ ਕਰ ਸਕਦੇ ਹੋ, ਕੋਰਾਜਨ ਕਰ ਸਕਦੇ ਹੋ ਤੁਸੀਂ, ਫੇਮ ਕਰ ਸਕਦੇ ਹੋ। ਪਰ ਕਿਸਾਨ ਵੀਰੋ, ਮੈਂ ਜਿਹੜਾ ਮੇਰਾ ਖੁਦ ਦਾ ਤਜਰਬਾ, ਨਾਲੇ ਸਸਤੀ ਤੇ ਨਾਲੇ ਪੂਰੀ ਵਧੀਆ ਟਿਕਾਊ ਸਪਰੇਅ ਆ, ਨਾਲੇ ਮੱਕੀ ਦੀ ਗਰੋਥ ਬਹੁਤ ਕਰਾਉਂਦੀ ਆ, ਉਹ ਆ ਕਿਸਾਨ ਵੀਰੋ ਐਮਾਮੈਕਟਨ ਬੈਂਜੂਏਟ 1.9% EC, ਜਿਹੜੀ ਆਪਾਂ ਤੁਹਾਨੂੰ ਪਿਛਲੇ ਸਾਲ ਵੀ ਦੱਸਿਆ ਸੀਗਾ, ਕਣਕ ਵਾਲੀ ਮੱਕੀ ਦੇ ਉੱਪਰ ਆਪਾਂ ਕਰੀ ਸੀ। ਉਹਦੇ ਕਿਸਾਨ ਵੀਰੋ ਇੰਨੇ ਕੁ ਬੰਬ ਰਿਜ਼ਲਟ ਨੇ, ਸਸਤੀ ਵੀ ਬਹੁਤ ਪੈਂਦੀ ਆ ਤੇ ਮੱਕੀ ਦੀ ਗਰੋਥ ਬਹੁਤ ਕਰਾਉਂਦੀ ਆ। ਜਿਹੜੀ ਕਿਸਾਨ ਵੀਰੋ ਇਹ ਐਮਾਮੈਕਟਨ ਸਪਰੇਅ ਆਪਾਂ ਕਰ ਦਿਆਂਗੇ, ਇਹਦੇ ਨਾਲ ਆਪਣੀ ਮੱਕੀ ਸ਼ਾਹ ਕਾਲੀ ਪੂਰੀ ਵਧੀਆ ਗਰੋਥ ਲੈਣ ਲੱਗ ਜਾਂਦੀ ਆ ਟੌਪ ਦੀ, ਤੇ ਖਰਚਾ ਇਹਦਾ ਕੋਈ ਜ਼ਿਆਦਾ ਨਹੀਂ ਆਉਂਦਾ। ਖਰਚਾ ਮੇਰੇ ਹਿਸਾਬ ਨਾਲ ਇਹ 5 ਕਿੱਲਿਆਂ ਦੀ ਦਵਾਈ ਤੁਹਾਡੀ ਜੇ ਜ਼ਿਆਦਾ ਨਹੀਂ 1700 ਰੁਪਈਏ ਦੀ, 1700-1800 ਦੀ ਪੈਂਦੀ ਆਪਾਂ ਨੂੰ, ਜਿਹੜੀ ਆਪਾਂ ਕਰੀ ਆ ਲਿਆ ਕੇ ਸ਼ਕਤੀਮਾਨ ਕੰਪਨੀ ਦੀ। ਤੇ ਕੋਈ ਆਪਾਂ ਕਿਸਾਨ ਵੀਰੋ ਕਿਸੇ ਕੰਪਨੀ ਦਾ ਉਹ ਨਹੀਂ ਕਰਦੇ, ਪਰ ਆਪਣੀ ਗੱਲ ਇਹ ਆ ਵੀ ਤੁਹਾਡਾ ਘੱਟ ਪੈਸਿਆਂ ਦੇ ਵਿੱਚ ਵਧੀਆ ਫਾਇਦਾ ਹੋ ਜਾਵੇ। ਤੇ ਕਿਸਾਨ ਵੀਰੋ, ਨਾਰਮਲੀ ਇਹ 300-350 ਰੁਪਈਏ ਕਿੱਲੇ ਦੀ ਦਵਾਈ ਆਪਣੀ ਪਊਗੀ, ਤੇ 10-12 ਦਿਨ ਆਪਾਂ ਨੂੰ ਮੁੜ ਕੇ ਮੱਕੀ ਕਿੰਨੀ 12-13 ਦਿਨ ਝਾਕਣ ਦੀ ਲੋੜ ਨਹੀਂ, ਕਿਉਂਕਿ ਟੈਂਪਰੇਚਰ ਆਹ ਦਿਨਾਂ 'ਚ ਊਈਂ ਵੈਸੇ ਹੀ ਘੱਟ ਹੁੰਦਾ। ਤੇ ਜੇ ਕੇਰਾਂ ਖਾਤਮਾ ਹੋ ਜੇ ਸੁੰਡੀ ਦਾ, ਕਿਉਂਕਿ ਇਹ ਮੱਕੀ ਨੂੰ ਸੁੰਡੀ ਪੈਂਦੀ ਵੀ ਘੱਟ ਹੀ ਹੁੰਦੀ ਹੈਗੀ ਸ਼ੁਰੂ 'ਚ, ਕਿਉਂਕਿ ਟੈਂਪਰੇਚਰ ਘੱਟ ਹੁੰਦਾ ਉਨੀ ਮੱਕੀ ਗਰੋਥ ਵਧੀਆ ਲੈ ਲੈਂਦੀ ਆ।
ਤੇ ਕਿਸਾਨ ਵੀਰੋ, ਦੂਜੀ ਆ ਜਾਂਦੀ ਆ ਗਰੋਥ ਦੀ ਗੱਲ। ਗਰੋਥ ਕਿਸਾਨ ਵੀਰੋ ਤੁਸੀਂ ਕੁਝ ਵੀ ਕਰ ਸਕਦੇ ਹੋਗੇ, ਚਾਹੇ ਤੁਸੀਂ ਜਿਬਰੈਲਿਕ ਐਸਿਡ ਕਰ ਲਓ, ਚਾਹੇ ਕੋਈ ਤੁਸੀਂ ਹੋਰ ਟੌਨਿਕ ਵਰਤ ਲਓ, ਪਰ ਮੈਂ ਕਿਸਾਨ ਵੀਰੋ NPK 19-19 ਹੀ ਕਰਦਾਂਗਾ ਪਹਿਲੀ ਸਪਰੇਅ ਦੇ ਵਿੱਚ। ਬਹੁਤ ਇਹਦੇ ਵਧੀਆ ਰਿਜ਼ਲਟ ਮਿਲਦੇ ਨੇ। ਹੁਣ ਆਪਣੀ ਮੱਕੀ ਆ ਗਈ, ਜਿਹੜੀ ਆ ਵੀਡੀਓ ਸ਼ੂਟ ਕਰਦੇ ਹਾਂ ਆਪਾਂ ਇਹ ਸਪਰੇਅ ਵਾਲੇ ਦਿਨ ਦੀ ਆ, ਤੇ ਜਿਹੜੀ ਮੈਂ ਤੁਹਾਨੂੰ ਵੀਡੀਓ ਮਤਲਬ ਕਿ ਦਿਖਾਊਂਗਾ ਫਰਕ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰ ਵੀ ਕਿੰਨੇ ਦਿਨਾਂ 'ਚ ਮੱਕੀ ਦੀ ਗਰੋਥ ਕਰੀ ਹੈਗੀ। ਤੇ ਕਿਸਾਨ ਵੀਰੋ, ਮੱਕੀ ਆ ਜਿਹੜੀ ਆਪਣੀ, ਜੇ ਆਪਾਂ 19-19 ਦੀ ਸਪਰੇਅ ਕਰ ਦਿਆਂਗੇ ਜਾਂ ਆਪਣੀ ਇਹਦੀ ਸਪਰੇਅ ਕਰ ਦਿਆਂਗੇ ਐਮਾਮੈਕਟਨ ਬੈਂਜੋਏਟ ਦੀ, ਪ੍ਰੋਕਲੇਮ ਵੀ ਕਹਿ ਦਿੰਦੇ ਇਹਨੂੰ ਆਪਾਂ, ਲਿਕੁਇਡ ਪ੍ਰੋਕਲੇਮ, ਤਾਂ ਕਿਸਾਨ ਵੀਰੋ ਇੰਨੀ ਕੁ ਮੱਕੀ ਵਧੀਆ ਗਰੋਥ ਕਰਦੇ ਆ, 5 ਦਿਨ ਦੇ ਵਿੱਚ ਵਿੱਚ, 4 ਦਿਨ 'ਚ ਤੁਹਾਨੂੰ ਐਨ ਪੂਰਾ ਵਧੀਆ ਫਰਕ ਦਿਖੂਗਾ, ਪੱਤੇ ਦਾ ਫਰਕ ਦਿਖੂਗਾ, ਗਰੋਥ ਦਾ ਫਰਕ ਦਿਖੂਗਾ ਵੀ ਮੱਕੀ ਆਪਣੀ ਚੱਕ ਲਈ। ਕਿਸਾਨ ਵੀਰੋ, ਸਪਰੇਅ ਇਹ ਇੰਨੀ ਕੁ ਜ਼ਿਆਦਾ ਵਧੀਆ, ਸਭ ਤੋਂ ਸਸਤੀ ਤੇ ਸਭ ਤੋਂ ਵਧੀਆ, ਮੁੜ ਕੇ 10 ਦਿਨ ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ। ਤੇ ਕਿਸਾਨ ਵੀਰੋ, ਕਰਨੀ ਆਪਾਂ ਸਪਰੇਅ ਕਿਵੇਂ ਆ? ਜਿਹੜੀ ਪਹਿਲੀ ਸਪਰੇਅ ਆ ਕਿਸਾਨ ਵੀਰੋ, ਸਭ ਤੋਂ ਵਧੀਆ ਗੱਲ ਹੈ, ਤੁਸੀਂ ਆਪਣੇ ਬੈਟਰੀ ਵਾਲਾ ਪੰਪ ਜਾਂ ਹੱਥਾਂ ਵਾਲਾ ਪੰਪ ਕੱਲੇ ਕੱਲੇ ਓੜੇ 'ਤੇ ਸਪਰੇਅ ਕਰੋ, ਸਭ ਤੋਂ ਬੈਟਰ ਰਿਜ਼ਲਟ ਆਉਣਗੇ ਤੁਹਾਨੂੰ, ਦਵਾਈ ਘੱਟ ਲੱਗੂਗੀ ਤੇ ਰਿਜ਼ਲਟ ਤੁਹਾਨੂੰ ਫੁੱਲ ਮਿਲਣਗੇ। ਤੇ ਡੋਜ਼ ਕਿਸਾਨ ਵੀਰੋ ਆਪਾਂ ਇਹਦੀ ਕਹੀਏ ਤੁਹਾਨੂੰ, ਜਿਹੜੀ ਐਮਾਮੈਕਟਨ ਬੈਂਜੋਏਟ ਇਹਦੀ 125 ml ਪਰ ਏਕੜ ਦੀ ਡੋਜ਼ ਹੈ, 125 ml, ਪੂਰਾ ਵਧੀਆ ਰਿਜ਼ਲਟ ਮਿਲੂ ਤੁਹਾਨੂੰ। ਤੇ ਜਿਹੜੀ ਕਿਸਾਨ ਵੀਰੋ NPK 19-19 ਹੈ, ਉਹੀ ਆਪਾਂ 1 ਕਿਲੋ ਹੀ ਵਰਤਣਾ, ਨਾਲ ਤੁਸੀਂ ਯੂਰੀਆ ਵੀ ਐਡ ਕਰ ਸਕਦੇ ਹੋ ਅੱਧਾ ਕੁ ਕਿਲੋ, ਪੂਰੇ ਵਧੀਆ ਰਿਜ਼ਲਟ ਮਿਲਣਗੇ ਤੁਹਾਨੂੰ। ਕਰਨੀ ਕਿਸਾਨ ਵੀਰੋ ਤੁਸੀਂ ਕਦੋਂ ਆ? ਜਾਂ ਸਵੇਰ ਦੇ ਟਾਈਮ ਜਾਂ ਸ਼ਾਮ ਦੇ ਟਾਈਮ। ਬੈਟਰ ਰਿਜ਼ਲਟ ਲੈਣ ਲਈ ਤੁਸੀਂ ਸ਼ਾਮ ਦੇ ਟਾਈਮ ਨੂੰ ਤਰਜੀਹ ਦੇਵੋ, ਸ਼ਾਮ ਦੇ ਟਾਈਮ ਸਪਰੇਅ ਕਰੋ, ਪੂਰੇ ਬੰਬ ਰਿਜ਼ਲਟ ਮਿਲਣਗੇ। ਤੁਸੀਂ ਆਪ ਕਹੋਗੇ ਵੀ ਹਾਂ ਮੱਕੀ ਨੇ ਗਰੋਥ ਕਰੀ ਆ। ਜਿਹੜੇ ਕਿਸਾਨ ਵੀਰ ਤਾਂ ਕਰਦੇ ਹੀ ਨੇ ਉਹਨਾਂ ਨੂੰ ਪਤਾ ਹੀ ਆ, ਜਿਹੜੇ ਕਿਸਾਨ ਵੀਰ ਨਵੇਂ ਨੇ ਉਹ ਜ਼ਰੂਰ ਕਰਕੇ ਦੇਖਿਓ, ਪੂਰਾ ਵਧੀਆ ਰਿਜ਼ਲਟ ਮਿਲੂ ਕਿਸਾਨ ਵੀਰੋ ਤੁਹਾਨੂੰ ਐਨ ਇਹ ਸਪਰੇਅ ਦਾ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਸਭ ਨੂੰ ਵਧੀਆ ਲੱਗੀ ਹੋਵੇਗੀ ਜਾਂ ਵੀਡੀਓ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਪਿਆਰ ਕਰਦੇ ਰਹੋ, ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਧੰਨਵਾਦ।